ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ Malerkotla Seed Store, Mullanpur ਦਾਖਾ, ਜ਼ਿਲ੍ਹਾ ਲੁਧਿਆਣਾ ਤੋਂ। ਅੱਜ ਅਸੀਂ ਖੜੇ ਹਾਂ ਜੀ ਪਿੰਡ ਲੋਪੋਬਦਨੀ, ਨੇੜੇ ਮੋਗਾ। ਅਸੀਂ ਖੜੇ ਹਾਂ ਜੀ ਬਾਈ ਅਮਰਜੀਤ ਦੇ ਖੇਤ ਵਿੱਚ। ਉੱਥੇ ਹਾਈਬ੍ਰਿਡ F ਇੱਕ ਜ਼ੀਰੋ ਸੱਤ ਸੌ ਛਿਆਸੀ ਲੱਗੀ ਹੋਈ ਹੈ ਜੀ। ਬੜਾ ਸੋਹਣਾ ਪਲਾਂਟ ਆ। ਬਾਕੀ ਤਕਨੀਕੀ ਜਾਣਕਾਰੀ ਸਾਡੇ ਸਰ ਲਾਲੀ ਜੀ ਦੱਸਣਗੇ, ਉਸ ਤੋਂ ਬਾਅਦ ਸਾਡੇ ਬਾਈ ਜੀ ਦੱਸਣਗੇ।
ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਗੋਭੀਆਂ ਦੇ ਕੁਝ ਖਾਸ ਗੱਲਾਂ ਦਾ ਮੈਂ ਧਿਆਨ ਧਿਆਨ ਦੇ ਨਾਲ ਰੱਖਿਆ ਕਰੋ। ਔਰ ਗੋਭੀ ਦੇ ਅੰਦਰ ਕਿ ਨਾ ਮੈਂ ਤੁਹਾਨੂੰ ਪੱਤੇ ਦਿਖਾਉਣਾ ਜੀ। ਜੇ ਤਾਂ ਪ- ਫੁੱਲ ਗੋਭੀ ਦੇ ਉੱਪਰ ਪੱਤੇ ਆ ਟੇਢੇ ਹੁੰਦੇ ਆ ਤਾਂ ਫੁੱਲ ਉਹਨੇ ਹੋਰ ਵਧਣਾ ਹੁੰਦਾ ਹੈ। ਜਦੋਂ ਪੱਤੇ ਸਿੱਧੇ ਹੋ ਗਏ, ਫੁੱਲ ਮੈਚੁਰ ਹੋ ਗਿਆ। ਜਦੋਂ ਹੋਰ ਪਰੇ ਹੋ ਗਏ, ਫਿਰ ਉਹ ਢਿੱਲਾ ਹੋ ਕੇ ਫੁੱਲ ਬ- ਦੇਖਣ ਨੂੰ ਬੜਾ ਦਿਖਦਾ, ਪਰ ਉਹਦਾ ਵਜਨ ਘਟਾ ਜਾਂਦਾ ਹੈ। ਔਰ ਜੀ
ਜਿਵੇਂ ਇਹ ਵਾਲਾ ਫੁੱਲ ਹੈ ਤੇ ਇਹ ਹਜੇ ਗਰੋਥ ਕਰ ਰਿਹਾ ਹੈ, ਹਜੇ ਪੱਤੇ ਉੱਪਰ ਹੈਗੇ ਆ।
ਹਾਂਜੀ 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 ਪੱਤੇ-
ਜਦੋਂ ਇਹਦੇ ਪੱਤੇ ਹਟਣੇ ਸ਼ੁਰੂ ਹੋਣਗੇ ਤੇ ਇਹ ਫਿਰ ਉਸ ਤੋਂ ਬਾਅਦ ਗਰੋਥ ਨਹੀਂ ਕਰੇਗਾ।
ਸੋ ਅਹ, ਵੀਰ ਅਮਰਜੀਤ, ਅਹ, ਦੱਸੋ ਜੀ ਤੁਹਾਡਾ ਤਜਰਬਾ ਕੀ ਰਿਹਾ ਜੀ?
ਸਤਿ ਸ਼੍ਰੀ ਅਕਾਲ ਜੀ ਪਹਿਲਾਂ ਤਾਂ ਸਾਰਿਆਂ ਨੂੰ। ਆਪਾਂ ਜੀ ਇਹ ਦਸ ਜੁਲਾਈ ਨੂੰ ਆਪਾਂ ਇਹਦੀ ਪਨੀਰੀ ਲਾਈ ਸੀਗੀ ਲਾਲੀ ਜੀ ਤੋਂ ਲਿਆ ਕੇ, ਤੇ ਉਸ ਤੋਂ ਬਾਅਦ ਇਹ ਚੱਲੀ। ਫਿਰ ਬਰਸਾਤਾਂ ਸੋਲਾਂ ਸਤਾਰਾਂ ਜੁਲਾਈ ਨੂੰ ਬਰਸਾਤ ਹੋਈ ਕਾਫੀ ਭਾਰੀ, ਤੇ ਇਹਦੇ ਪਾਣੀ ਵਾਸਤੇ ਅਸੀਂ ਟੋਆ ਵੀ ਪੱਟਿਆ, ਪਾਣੀ ਕੱਢੀ ਗਏ ਨਾਲ ਦੀ ਨਾਲ। ਫੇਰ ਬਰਸਾਤ ਲਗਾਤਾਰ ਹੋਈ ਗਈ, ਮੰਨ ਕੇ ਚੱਲੋ ਵੀ ਇਹ ਮੰਨ ਚੱਲੀ ਨਹੀਂ ਟਿਕਾ ਕੇ ਬਾਰਿਸ਼ਾਂ ਦਾ ਕਰਕੇ। ਉਸ ਤੋਂ ਬਾਅਦ ਬਾਰਿਸ਼ਾਂ ਹਟਣ ਤੋਂ ਬਾਅਦ ਇਹ ਵੀ ਸਾਨੂੰ ਗਾਈਡ ਇਹਨਾਂ ਨੂੰ ਪੁੱਛਦੇ ਦੱਸਦੇ ਰਹੇ, ਇਸ ਤਰ੍ਹਾਂ ਇਹਦੀ ਸੇਵਾ ਬਹੁਤ ਕਰੀ ਤੇ ਮਿਹਨਤ। ਅੱਜ ਮੰਨ ਕੇ ਚੱਲੋ ਵੀ ਇੱਕ ਮਹੀਨਾ ਪਹਿਲਾਂ ਇਹ ਚੱਲਣ ਲੱਗੀ ਹੈ ਸਹੀ। ਹੁਣ ਤੁਹਾਡੇ ਸਾਹਮਣੇ ਸੋਹਣਾ ਫੁੱਲ ਲਿਆਂਦਾ, ਸੋਹਣਾ ਮੁਨਾਫਾ ਹੋ ਰਿਹਾ। ਵੱਡੀ ਗੱਲ ਜਿਹੜੀ ਅਸੀਂ ਇਹਨੂੰ ਆਪ ਵੇਚ ਰਹੇ ਹਾਂ। ਕਈ ਕਿਸਾਨਾਂ ਨੂੰ ਹੁੰਦਾ ਜੀ ਸਾਨੂੰ ਸ਼ਰਮ ਆਉਂਦੀ ਹੈ ਵੇਚਦਿਆਂ ਨੂੰ ਜਾਂ ਹੋਰ ਆ, ਅਸੀਂ ਇਹਦਾ ਪੂਰਾ ਮੁਨਾਫਾ ਲੈ ਰਹੇ ਹਾਂ। ਮੰਨ ਕੇ ਚੱਲੋ ਵੀ ਸੱਤਰ ਤੋਂ ਲੈ ਕੇ ਅੱਸੀ ਰੁਪਏ ਕਿਲੋ ਦੇ ਹਿਸਾਬ ਨਾਲ ਅਸੀਂ ਇੱਥੋਂ ਪਲਾਂਟ ਤੋਂ ਆ ਰੋਡ ਨੇੜੇ ਪੈਂਦਾ, ਆਪਾਂ ਇੱਥੇ ਹੀ ਵੇਚ ਦਈਦੀ ਹੈ, ਕਿਤੇ ਅਸੀਂ ਲੈ ਕੇ ਨਹੀਂ ਗਏ, ਕੋਈ ਵਿਚੋਲਾ ਨਹੀਂ ਇਹਦੇ ਵਿੱਚ, ਠੀਕ ਹੈ ਜੀ। ਤੇ ਮਿਹਨਤ ਵੀ ਸਾਥੋਂ ਬਹੁਤ ਹੋਈ ਆ, ਤੇ ਇਹਨਾਂ ਨੇ ਵੀ ਚਲੋ ਵਧੀਆ ਸਾਡੀ ਫੋਨ ਕਰਦੇ ਸੀਗੇ, ਸਾਡੇ ਨਾਲ ਵਧੀਆ ਗੱਲਬਾਤ ਕਰਦੇ, ਦੱਸਦੇ ਵੀ ਰਹੇ ਆ। ਤੇ ਅੱਜ ਰਿਜ਼ਲਟ ਆਪਣੇ ਸਾਹਮਣੇ ਬਹੁਤ ਸੋਹਣਾ ਤੇ ਬਹੁਤ ਮੰਨ ਕੇ ਚਲੋ ਬਹੁਤ ਸਖਤ ਫੁੱਲ ਬਣਿਆ ਬਾਈ, ਬਹੁਤ ਟਾਈਟ ਫੁੱਲ ਹੋਇਆ ਵਾ।
ਫੁੱਲ ਦੱਬ ਕੇ ਅਹ, ਦੱਬ ਕੇ ਦਿਖਾ ਦਿਓ ਜੀ ਕਿੰਨਾ ਟਾਈਟ ਹੈ, ਆ ਵੀ ਦਿਖਾ ਦਿਓ ਜੀ।
ਤੇ ਆਹ ਵੇਖੋ ਜੀ, ਬਹੁਤ ਟਾਈਟ ਫੁੱਲ ਹੈਗਾ, ਬਹੁਤ ਸੋਹਣਾ।
ਸੋ ਕਿਸਾਨ ਵੀਰੋ, ਮਤਲਬ ਜੇ ਆਪਾਂ ਕਿੱਲਾ ਅਹ, ਦੋ ਕਿੱਲੇ ਲਾਉਣੇ ਆ, ਖੁਦ ਆਪ ਹੀ ਵੇਚਣ ਦੀ ਕਿ ਨਾ ਖੇਚਲ ਕਰਿਆ ਕਰੋ, ਉਹਦੇ ਨਾਲ ਆਪਾਂ ਨੂੰ ਬੈਨੀਫਿਟ ਦੁੱਗਣਾ ਹੋ ਜਾਂਦਾ ਜੀ। ਸੋ ਆਪਣੀ ਫਸਲ ਆ, ਆਪਣੀ ਮਿਹਨਤ ਕਰਦੇ ਹਾਂ।
ਬਾਕੀ ਅੱਜ ਦੱਸ ਦਈਏ ਜੀ, ਅੱਜ ਚਾਰ ਅਕਤੂਬਰ ਦੋ ਹਜ਼ਾਰ ਪੱਚੀ, ਅਸੀਂ ਅੱਜ ਖੇਤ ਦੇ ਵਿੱਚ ਖੜੇ ਹਾਂ ਜੀ। ਤੇ ਤੁਸੀਂ ਦੇਖ ਲਓ ਪਾਣੀ ਦੀ ਮਾਰ ਕਿੰਨੀ ਜ਼ਿਆਦਾ ਸੀ ਪਹਿਲਾਂ, ਤੇ ਫਿਰ ਵੀ ਗੋਭੀ ਬਚ ਬਚਾ ਕੇ ਇੱਥੋਂ ਤੱਕ ਆ ਗਈ ਆ।
ਹਾਂਜੀ, ਇੱਕ ਗੱਲ ਮੈਂ ਹੋਰ ਦੱਸਣੀ ਚਾਹੁੰਦਾ ਵੀ ਲਾਲੀ ਜੀ ਦੇ ਕੰਮ, ਕਹਿਣ ਦਾ ਮਤਲਬ ਇਹਨਾਂ ਦੇ ਸਿਰ ਤੇ ਇਹ ਬਚੀ ਆ, ਇਹਨਾਂ ਦੇ ਸਿਰ ਤੇ ਅਸੀਂ ਇਹ ਤੇ ਜਿੰਨਾ ਵੀ ਖਰਚਾ ਕਰਿਆ ਇਹਨਾਂ ਦੇ ਵਿਸ਼ਵਾਸ ਦੇ ਸਿਰ ਤੇ ਕਰਿਆ ਸੀਗਾ ਵੀ ਆਪਾਂ ਨੂੰ ਇੱਕ ਦਿਨ ਆਪਾਂ ਮਿਹਨਤ ਕਰ ਰਹੇ ਆ, ਇਹਦਾ ਰੰਗ ਲਿਆਊਗੀ ਮਿਹਨਤ ਆਪਣੀ, ਤੇ ਅੱਜ ਆਪਣੇ ਸਾਹਮਣੇ ਆ।
ਜੀ।
ਆਪਾਂ ਮਿਹਨਤ ਕਰੀ, ਇਹਨਾਂ ਨੇ ਗਾਈਡ ਕਰਿਆ ਵਧੀਆ ਤਰੀਕੇ ਦੇ ਨਾਲ।
ਔਰ ਤੁਹਾਨੂੰ ਫੋਨ ਕਰਨ ਲੱਗੇ ਕੋਈ ਪਰੇਸ਼ਾਨੀ ਤਾਂ ਨਹੀਂ ਜੀ?
ਫੋਨ ਨਹੀਂ ਜੀ ਨਹੀਂ, ਤੁਹਾਡੀ ਬੈਕ ਕਾਲ ਵੀ ਆਉਂਦੀ ਸੀ ਇਹਨਾਂ ਦੀ। ਅੱਜ ਮੈਂ ਕੈਮਰੇ ਸਾਹਮਣੇ ਕਹਿ ਰਿਹਾ, ਜੇ ਨਹੀਂ ਚੱਕਦੇ ਸੀ ਤਾਂ ਬੈਕ ਕਾਲ ਇਹਨਾਂ ਦੀ ਆਉਂਦੀ ਸੀਗੀ।
ਆਉਂਦੀ ਸੀ, ਹਾਂਜੀ ਹਾਂਜੀ।
ਮੇਰੀ ਤਾਂ ਆਦਤ ਆ, ਮੈਂ ਤਾਂ ਦੋ ਦੋ ਵਾਰਾਂ ਵੀ ਲਾ ਲੈਂਦਾ ਸੀ ਫੋਨ ਇਹਨਾਂ ਨੂੰ, ਤੇ ਬਹੁਤ ਵਧੀਆ ਇਹਨਾਂ ਦਾ ਰਿਹਾ ਆਪਾਂ ਨੂੰ।
ਬਿਲਕੁਲ ਜੀ।
ਕੱਲੇ ਇਹਨਾਂ ਨੇ ਪਨੀਰੀ ਦੇ ਪੈਸੇ ਨਹੀਂ ਵੱਟੇ, ਬਾਅਦ ਚ ਸਾਡੀ ਮਦਦ ਵੀ ਕਰੀ ਆ ਵੀ ਚਲੋ ਫਾਰਮਰ ਨੇ ਸਾਥੋਂ ਪਨੀਰੀ ਖਰੀਦੀ ਆ, ਪੈਸੇ ਖਰਚ ਕਰੇ ਆ, ਉਹਨਾਂ ਦਾ ਕੁਛ ਨਾ ਕੁਛ ਫਾਇਦਾ, ਪਲਾਂਟ ਵਧੀਆ ਹੋਵੇ।
ਹਾਂਜੀ।
ਤੇ ਇਹਨਾਂ ਦੇ ਸਿਰ ਤੇ ਗਾਈਡ ਅਸੀਂ ਤਾਂ ਨਵੇਂ ਮੈਂ ਪਹਿਲੀ ਵਾਰੀ ਲਾਈ ਸੀਗੀ ਅਸੀਂ
ਜੀ।
ਠੀਕ ਹੈ ਜੀ।
ਸਬਜ਼ੀ ਦਾ ਕੰਮ। ਚਲੋ ਆਲੂਆਂ ਆਲੂ ਲਾ ਰਹੇ ਆ ਪਹਿਲਾਂ, ਅਸੀਂ ਟਮਾਟਰ ਵੀ ਲਾਏ ਆ।
ਚਲੋ, ਤੁਹਾਨੂੰ ਖੁਸ਼ੀ ਹੋਈ ਮਤਲਬ ਬਹੁਤ ਜ਼ਿਆਦਾ।
ਤੇ ਜਿਹੜੀ ਗੋਭੀ, ਹਾਂਜੀ ਹਾਂਜੀ, ਬਹੁਤ ਜੀ।
ਕਿਸਾਨ ਵੀਰੋ, ਸਾਡੇ ਅਹ, ਪਨੀਰੀ ਦੀਆਂ ਜੜ੍ਹਾਂ ਦਾ ਵਿਕਾਸ ਜਿਹੜਾ ਬਹੁਤ ਜ਼ਿਆਦਾ ਹੁੰਦਾ, ਜਿਸ ਕਰਕੇ ਬੂਟਾ ਸਾਡਾ ਜਲਦੀ ਮਰਦਾ ਨਹੀਂ ਹੈਗਾ ਔਰ ਨੈਟ ਥੱਲੇ ਇਸ ਪਨੀਰੀ ਨਹੀਂ ਬੀਜਦੇ, ਬਿਲਕੁਲ ਅਹ, ਪੂਰੀ ਧੁੱਪ ਦੇ ਵਿੱਚ ਤਿਆਰ ਕਰਦੇ ਹਾਂ। ਸੋ ਐਤਕੀ ਬਰਸਾਤਾਂ ਬਹੁਤ ਜ਼ਿਆਦਾ ਪੈਣ ਕਰਕੇ ਲੋਕਾਂ ਦੀ ਖਾਸ ਕਰਕੇ ਬਹੁਤ ਜ਼ਿਆਦਾ ਮਰ ਗਈਆਂ ਜਾਂ ਬੂਟੇ ਨੇ ਗਰੋਥ ਨਹੀਂ ਕੀਤੀ। ਸਾਡੇ ਬੂਟੇ ਦੀ ਜੜ ਪੱਟ ਕੇ ਦਿਖਾਉਣੇ ਆ ਔਰ ਬੂਟਾ ਬਹੁਤ ਵਧੀਆ ਥੱਲੇ ਗਰੋਥ ਕੀਤੀ ਹੈ, ਤਾਂ ਹੀ ਉੱਪਰ ਉੱਪਰ ਗਰੋਥ ਕਰ ਰਿਹਾ। ਸੋ ਫੁੱਲ ਆਉਣ ਦਾ ਕਾਰਨ ਵੀ ਇਹਦਾ ਬਹੁਤ ਵਧੀਆ ਇਹੀ ਹੈ, ਕਿਉਂਕਿ ਅਸੀਂ ਸੀਡ ਨੂੰ ਯੂ ਐਸ ਏ ਟੈਕਨੋਲੋਜੀ ਨਾਲ ਅਹ, ਤਿਆਰ ਕਰਕੇ ਸੀਡ ਦਿੰਦੇ ਹਾਂ।
ਤੇ ਹਾਲੇ ਤੱਕ ਗਰਮੀ ਵੀ ਪੈ ਰਹੀ ਹੈ ਸਰ।
ਇੱਕ ਜੜਾਂ ਦਾ ਦੇਖ ਅਹ, ਵੀਰੇ ਦਿਖਾ ਦਿਓ,
ਸਰ, ਹਾਲੇ ਤੱਕ ਮੰਨ ਕੇ ਚੱਲੋ ਵੀ ਅੱਜ ਚਾਰ ਅਕਤੂਬਰ ਆ,
ਬਣਿਆ ਬਣਿਆ ਬਾਈ ਪੱਟ ਲਓ ਜੀ, ਬਣਿਆ ਬਾਈ ਪੱਟ ਲਓ।
ਪੱਟ ਲਓ ਜੀ।
ਗਰਮੀ ਵੀ ਬਹੁਤ ਜ਼ਿਆਦਾ ਪੈ ਰਹੀ ਆ, ਅੱਜ ਤੱਕ ਅਸੀਂ ਗਰਮੀ ਮਹਿਸੂਸ ਕਰ ਰਹੇ ਹਾਂ ਜੀ।
ਲਓ ਲੈਬ ਜੀ, ਤੁਹਾਨੂੰ ਪੱਟ ਕੇ ਦਿਖਾਤਾ ਔਰ ਜੜਾਂ ਦਾ ਵਿਕਾਸ ਦੇਖੋ ਕਿੰਨਾ ਜ਼ਿਆਦਾ ਹੈ।
ਮਿੱਟੀ ਝਾੜ।
ਇਹ ਜੜਾਂ ਦਾ ਵਿਕਾਸ ਜ਼ਿਆਦਾ ਹੈ, ਤਾਂ ਹੀ ਇਹ ਬੂਟਾ ਖੁਰਾਕ ਖਾਂਦਾ, ਖੁਰਾਕ ਖਾ ਕੇ ਤਾਂ ਹੀ ਬੂਟਾ ਉਹ ਪੂਰਾ ਤੰਦਰੁਸਤ ਹੈ।
ਹਾਂਜੀ ਹਾਂਜੀ, ਬਸ ਬਸ।
ਅੱਜ ਪਿੰਡ ਚੋਂ ਪਤਾ ਕੀਤਾ ਬਾਈ ਹੋਣਾ ਬਾਰੇ ਵੀ ਇਹਨਾਂ ਦਾ ਖੇਤ ਕਿੱਥੇ ਹੈ ਜੀ। ਸੋ ਉਹ ਲੋਕ ਕਹਿੰਦੇ ਵੀ ਜਿਹੜੇ ਦੋ ਹਜ਼ਾਰ ਪੰਦਰਾਂ ਤੋਂ ਅੱਗ ਨਹੀਂ ਲਾਉਂਦੇ ਉਹਨਾਂ ਦੇ ਜਾਣਾ। ਅਸੀਂ ਪੁੱਛਿਆ ਜੀ, ਹਾਂਜੀ ਉਹਨਾਂ ਦੇ ਜਾਣਾ। ਸੋ ਬਾਈ ਜੀ, ਅਹ ਖੇਤ ਦੱਸੋ ਆਪਣਾ ਕੀ ਫਾਇਦਾ ਜੀ?
ਵੇਖੋ ਜੀ, ਅਸੀਂ ਦੋ ਹਜ਼ਾਰ ਪੰਦਰਾਂ ਤੋਂ ਲਾ ਕੇ ਖੇਤ ਦੇ ਵਿੱਚ ਕੋਈ ਵੀ ਰਹਿੰਦ ਖੂੰਹਦ ਆ ਕਣਕ ਜਾਂ ਝੋਨੇ ਦੇ, ਉਹਨੂੰ ਅੱਗ ਨਹੀਂ ਲਾ ਰਹੇ ਤੇ ਵਿੱਚ ਹੀ ਉਹਨੂੰ ਖੇਤ ਦੇ ਵਿੱਚ ਮਿਲਾ ਰਹੇ ਆ। ਵੱਡੀ ਗੱਲ ਆ, ਜਿਹੜੇ ਲੋਕ ਕਹਿੰਦੇ ਆ ਵੀ ਟਰੈਕਟਰ ਵੱਡਾ ਚਾਹੀਦਾ ਜੀ, ਪੰਜਾਹ ਪਾਵਰ ਦਾ ਸਾਡੇ ਕੋਲੇ ਟਰੈਕਟਰ ਆ, ਕੋਈ ਵੱਡਾ ਨਹੀਂ ਜ਼ਿਆਦੇ। ਕਣਕ ਵੀ ਬੀਜੀ ਦੀ ਆ, ਆਲੂ ਹੁਣ ਦੋ ਸਾਲਾਂ ਦੇ ਅਸੀਂ ਆਲੂ ਲਾ ਰਹੇ ਆ। ਤੇ ਪਹਿਲਾਂ ਮਲਚਿੰਗ ਕਰਕੇ ਬੀਜ ਦਿੰਦੇ ਸੀ ਕਣਕ ਰੋਟਾਵੇਟਰ ਦੇ ਨਾਲ ਹੀ, ਸਾਦੇ ਢੰਗ ਦੇ ਨਾਲ। ਸੁਪਰ ਸੀਡਰ ਚਲੋ ਹੁਣ ਆਏ ਆ। ਤੇ ਸਾਡੀ ਜ਼ਮੀਨ ਬਹੁਤ ਜ਼ਿਆਦਾ ਡਾਕਰ ਸੀਗੀ ਤੇ ਬਾਕੀ ਉਪਜ ਸ਼ਕਤੀ ਬਹੁਤ ਜ਼ਿਆਦਾ ਵਧੀਆ ਪਰਾਲੀ ਦੇ ਕਾਰਨ। ਦਸ ਸਾਲ ਹੋ ਗਏ ਸਾਨੂੰ ਤੇ ਬਹੁਤ ਵਧੀਆ ਸਾਨੂੰ ਇਹਦਾ ਖੇਤੀਬਾੜੀ ਜਿਹੜੀ ਹੋ ਰਹੀ ਹੈ, ਇਹਦੇ 'ਚ ਰਿਜ਼ਲਟ ਆ ਰਿਹਾ। ਤੇ ਲੋਕਾਂ ਨੂੰ ਵੀ ਇਹ ਸੁਨੇਹਾ ਦਿੰਦੇ ਆ ਵੀ ਅੱਗ ਨਾ ਲਾਓ, ਰਹਿੰਦ ਖੂੰਹਦ ਵਿੱਚ ਹੀ ਇਹਦੇ ਖਪਤ ਕਰੋ, ਤਾਂ ਕਿ ਨਾ ਤਾਂ ਆਪਣੇ ਕੋਲੇ ਪਸ਼ੂ ਆ, ਰੂੜੀ ਖਾਦ ਪੈ ਨਹੀਂ ਰਹੀ ਤੇ ਇਸ ਕਰਕੇ ਆਪਣੀ ਕੁਦਰਤੀ ਖਾਦ ਇਹਨੂੰ ਜਿਹੜੀ ਮਿਲ ਸਕੇ, ਨਾਲੇ ਆਪਣੇ ਵਾਤਾਵਰਨ ਦੀ ਜਿਹੜੀ ਆਪਾਂ ਰੱਖਿਆ ਕਰ ਸਕੀਏ।
ਅਮਰਜੀਤ ਵੀਰ ਹੋਣਾ ਨੂੰ ਡੀਸੀ ਸਾਹਿਬ ਕੰਨਿਓ ਕਾਫੀ ਵਾਰੀ ਸਨਮਾਨਿਤ ਵੀ ਕੀਤਾ ਗਿਆ। ਸੋ ਅਹ, ਇਹਨਾਂ ਦੀ ਖੇਤੀ ਦੇਖ ਕੇ ਮਤਲਬ ਬੜਾ ਮਨ ਖੁਸ਼ ਹੋ ਗਿਆ। ਸੋ ਕਿਸਾਨ ਵੀਰਾਂ ਨੂੰ ਇਹ ਬੇਨਤੀ ਹੈ ਵੀ ਜਦੋਂ ਸੁਪਰ ਸੀਡਰ ਨਾਲ ਬੀਜਣਾ ਤਾਂ ਬੀਜ ਨੂੰ ਚੰਗੀ ਤਰ੍ਹਾਂ ਸੋਧ ਕੇ ਬੀਜਿਆ ਕਰੋ, ਕਿਉਂਕਿ ਉਹਨੂੰ ਕੀੜਾ ਵੀ ਨਾ ਲੱਗੇ ਤੇ ਫੰਗਸ ਵੀ ਨਾ ਲੱਗੇ, ਕਿਉਂਕਿ ਉਹਦੀ ਜਿਹੜੀ ਉੱਗਣ ਸ਼ਕਤੀ ਹੈ ਪੂਰੀ ਵਧੀਆ ਆਵੇ।
ਸੋ ਕਿਸਾਨ ਵੀਰੋ, ਜੋ ਵੀ ਕੋਈ ਤਕਨੀਕੀ ਜਾਣਕਾਰੀ ਲੈਣ ਵਾਸਤੇ ਸਾਡਾ ਪਤਾ ਨੋਟ ਕਰੋ ਜੀ, Malerkotla Seed Store, Mullanpur ਦਾਖਾ, ਜ਼ਿਲ੍ਹਾ ਲੁਧਿਆਣਾ। ਸਾਡਾ ਫੋਨ ਨੰਬਰ ਜੀ ਅਠਾਨਵੇਂ ਇੱਕ ਸੌ ਚੁਤਾਲੀ ਸੈਂਤੀ ਸੱਤ ਸੌ ਸੋਲਾਂ ਜੀ।